ਇੱਕ ਦੁਖਦਾਈ ਖਬਰ ਬਾਰੇ ਆਪਾਂ ਗੱਲਬਾਤ ਕਰਨਾ ਚਾਹੁੰਦੇ ਹਾਂ। ਜਦੋਂ ਹੀ ਗਰਮੀਆਂ ਸ਼ੁਰੂ ਹੁੰਦੀਆਂ ਨੇ ਕੈਨੇਡਾ ਦੇ ਵਿੱਚ ਤੇ ਕੁਝ ਇਸ ਅਜਿਹੀਆਂ ਖਬਰਾਂ ਆਉਂਦੀਆਂ ਨੇ ਜਿਹੜੇ ਸਾਡੇ ਬਹੁਤ ਸਾਰੇ ਨਵੇਂ ਇਮੀਗ੍ਰੈਂਟ ਕਹਿ ਲਈਏ ਜਾਂ ਜਿਹੜੇ ਸਟੂਡੈਂਟ ਆਉਂਦੇ ਨੇ, ਉਹਨਾਂ ਦੀਆਂ ਪਾਣੀ ਵਿੱਚ ਡੁੱਬਣ ਦੀਆਂ ਖਬਰਾਂ ਜਿਹੜੀਆਂ ਨੇ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ। ਪਤਾ ਨਹੀਂ ਉਸ ਦਾ ਕੀ ਕਾਰਨ ਹੈ ਕਿ ਇੱਥੋਂ ਦੇ ਪਾਣੀ ਕਈ ਵਾਰੀ ਡੂੰਘੇ ਜ਼ਿਆਦਾ ਜਾਂ ਠੰਡੇ ਜ਼ਿਆਦਾ ਨੇ, ਕੀ ਫਰਕ ਹੈ, ਪਰ ਬਹੁਤ ਜਿਹੜੇ ਨੌਜਵਾਨ ਸਮਝਦੇ ਨੇ ਕਿ ਅਸੀਂ ਤੈਰਾਕੀ ਕਰ ਲੈਂਦੇ ਹਾਂ, ਇੰਡੀਆ ਦੇ ਵਿੱਚ ਕਰਦੇ ਆਉਂਦੇ ਨੇ, ਇੱਥੇ ਹਾਦਸੇ ਜਿਹੜੇ ਨੇ ਉਹਨਾਂ ਨਾਲ ਵਾਪਰਦੇ ਨੇ। ਅਜਿਹੀ ਇੱਕ ਖਬਰ ਆ ਰਹੀ ਹੈ ਕਿ ਇੱਕ ਸਰਦਾਰ ਮੁੰਡਾ ਜਿਹੜਾ ਜੀ ਉਹ ਡੁੱਬ ਗਿਆ ਤੇ ਸਾਰਿਆਂ ਦੀਆਂ ਅੱਖਾਂ ਦੇ ਸਾਹਮਣੇ ਡੁੱਬ ਗਿਆ ਤੇ ਪੁਲਿਸ ਨੂੰ ਹੁਣ ਉਸ ਬਾਰੇ ਜਵਾਬ ਦੇਣੇ ਪੈ ਰਹੇ ਨੇ। ਇਹ ਕੀ ਖਬਰ ਹੈ ਜੀ?
ਅਸਲ ਵਿੱਚ ਵਿਨੀਪੈਗ ਦੇ ਵਿਨੀਪੈਗ ਦੇ ਲਾਗੇ ਡੇਢ ਸੌ ਕਿਲੋਮੀਟਰ ਤੋਂ ਡੇਢ ਘੰਟੇ ਦੀ ਡਰਾਈਵ ਤੇ ਕੋਈ ਲੇਕ ਹੈ ਜਾਂ ਵਾਟਰਫਾਲ ਹੈ ਛੋਟਾ ਜਿਹਾ, ਉੱਥੇ ਦੀ ਘਟਨਾ ਹੈ ਇਹ ਮਈ ਮਹੀਨੇ ਦੇ ਇਸ ਮਹੀਨੇ ਦੇ ਸ਼ੁਰੂ ਦੀ ਘਟਨਾ ਹੈ ਅਨਫੋਰਚੂਨਟਲੀ ਤੁਸੀਂ ਇਹ ਠੀਕ ਕਿਹਾ ਕਿ ਡੁੱਬਣ ਵਾਲੀਆਂ ਹੋਈਆਂ ਬਹੁਤ ਹੈ ਉਹਦੇ ਰੀਜ਼ਨਸ ਕਿਸੇ ਨੇ ਮੈਂ ਕਿਤੇ ਹੈ ਨਹੀਂ, ਪਰ ਕੁਝ ਇਸ ਤਰ੍ਹਾਂ ਡਿਸਕਸ਼ਨ ਦੇ ਵਿੱਚੋਂ ਇੱਕ ਤਾਂ ਇਹ ਕਿ ਸਵਿਮਿੰਗ ਨੈਚੁਰਲੀ ਨਹੀਂ ਹੈ ਸਾਨੂੰ ਪੰਜਾਬੀਆਂ ਨੂੰ ਇੱਕ ਇਹ
ਜੀ। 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 ਅਸੀਂ ਉੱਥੇ ਮਤਲਬ ਜਿਹੜੇ ਦਰਿਆ ਨੇ ਜਾਂ ਨਹਿਰਾਂ ਨੇ ਉਹਨਾਂ 'ਚ ਥੋੜ੍ਹੀ ਬਹੁਤੀ ਨੌਜਵਾਨ ਕਰ ਲੈਂਦੇ ਨੇ, ਪਰ ਇੱਥੋਂ ਦੀਆਂ ਲੇਕ ਜਿਹੜੀਆਂ ਨੇ ਜਾਂ ਉਹਨਾਂ ਦਾ ਜ਼ਿਆਦਾ ਡੂੰਘੀਆਂ ਨੇ ਜਾਂ ਪਾਣੀ ਕਈ ਵਾਰੀ ਠੰਡਾ ਮੰਨਿਆ ਜਾਂਦਾ ਹੈ, ਡਿਫਰੈਂਟ ਹੈ ਜੀ ਸਿਚੁਏਸ਼ਨ।
ਲਾਈਟਲੀ ਲੈ ਜਾਂਦੇ, ਠੰਡੀਆਂ ਨੇ। ਹੂੰ ਜੀ। ਸੋ ਇਹ ਜਿਹੜੀ ਘਟਨਾ ਜੀ, ਇਹਦਾ ਅਸੀਂ ਇਹਦੇ ਤੇ ਗੱਲ ਕਰ ਲੈਂਦੇ ਹਾਂ।
ਜੀ।
ਮੈਨੀਟੋਬਾ ਦੇ ਵਿੱਚ ਪਿਨਾਵਾ ਡੈਮ ਹੈ, ਵੈਸੇ ਮੰਨਿਆ ਜਾਂਦਾ ਵਿਨੀਪੈਗ ਤੋਂ ਕੋਈ ਡੇਢ ਘੰਟੇ ਦੀ ਡਰਾਈਵ ਤੇ ਸ਼ਾਇਦ ਹੈ ਉਹ ਉਹਦੇ ਵਿੱਚ ਚਾਰ ਮਈ ਨੂੰ ਆਪਣੇ ਦੋਸਤਾਂ ਦੇ ਨਾਲ ਗੁਰਸਿੱਖ ਨੌਜਵਾਨ ਦੇਵਕਰਨ ਸਿੰਘ, ਵੀਹ ਸਾਲਾਂ ਦਾ, ਯੂਨੀਵਰਸਿਟੀ ਦਾ ਸਟੂਡੈਂਟ, ਉਹ ਉੱਥੇ ਗਿਆ ਹੋਇਆ ਸੀ ਔਰ ਉੱਥੇ ਉਸ ਦਾ ਪੈਰ ਫਿਸਲਿਆ ਜਾਂ ਕੀ ਹੋਇਆ ਤੇ ਰੌਕਸ ਦੇ ਉੱਪਰ, ਉਹ ਜਿਹੜਾ ਪੱਥਰਾਂ ਦੇ ਉੱਪਰੋਂ ਪੈਰ ਉਸ ਦਾ ਸਲਿੱਪ ਹੋਇਆ ਤੇ ਪਾਣੀ ਦੇ ਵਿੱਚੋਂ ਜਾ ਡਿੱਗਿਆ।
ਜੀ।
ਛੋਟਾ ਜਿਹਾ ਵਾਟਰਫਾਲ ਹੈ ਡੈਮ ਤੇ। ਉਸ ਤੋਂ ਬਾਅਦ ਪੁਲਿਸ ਨੂੰ ਇਨਫੋਰਮ ਕੀਤਾ ਗਿਆ, ਆਰ ਸੀ ਐਮ ਪੀ ਵਾਲੇ ਉੱਥੇ ਆਏ। ਉਹ ਉਹਨਾਂ ਨੇ ਜਿਹੜੀ ਸੀ ਪਾਣੀ ਦੇ ਵਿੱਚ ਵੜ ਕੇ ਉਹਨਾਂ ਨੇ ਸਰਚ ਨਹੀਂ ਕੀਤੀ, ਉਹਨਾਂ ਨੇ ਆਪਣੇ ਤੌਰ ਤੇ ਜੋ ਕਰ ਸਕਦੇ ਸੀ ਉਹਨਾਂ ਨੇ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਸ ਉਹਨਾਂ ਦਾ ਪਰਿਵਾਰ ਜਿਹੜਾ ਹੈ ਜੀ ਉਹ ਨਾਰਾਜ਼ ਹੈ ਉਸ ਨੌਜਵਾਨ ਦਾ, ਕਿਉਂਕਿ ਜ਼ਾਹਿਰਾ ਤੌਰ ਤੇ ਇੰਨੇ ਦਿਨ ਹੋ ਗਏ ਔਰ ਕੁਛ ਨਹੀਂ ਹੋ ਸਕਿਆ। ਪਰ ਉਹਨਾਂ ਦਾ ਪਰਿਵਾਰ ਦਾ ਜਿਹੜਾ ਕਹਿਣਾ ਹੈ ਜੀ ਕਿ ਉਹਨਾਂ ਨੇ ਕਿਹਾ ਕਿ ਜਿਹੜੇ ਆਰ ਸੀ ਐਮ ਪੀ ਦੀ ਜਿਹੜੀ ਡਿਟੈਚਮੈਂਟ ਆ, ਜਦੋਂ ਉੱਥੇ ਪਹੁੰਚੇ ਤਾਂ ਉਹਨਾਂ ਨੂੰ ਬਾਰਾਂ ਘੰਟੇ ਬਾਅਦ ਟ੍ਰੇਨਡ ਟੀਮ ਉੱਥੇ ਪਹੁੰਚੀ ਜਿਹੜੀ ਕਿ ਪਾਣੀ ਦੇ ਵਿੱਚ ਜਾ ਕੇ ਸਰਚ ਕਰ ਸਕਦੀ ਸੀ ਤੇ ਉਸ ਨੂੰ ਬਚਾਇਆ ਨਹੀਂ ਜਾ ਸਕਿਆ। ਮੈਨੀਟੋਬਾ ਆਰ ਸੀ ਐਮ ਪੀ ਨੇ ਇਹ ਗੱਲ ਕਹੀ ਹੈ ਕਿ ਜਿਹੜਾ ਅੰਡਰ ਵਾਟਰ ਰਿਕਵਰੀ ਜਿਹੜਾ ਹੁੰਦਾ ਆ, ਜਦੋਂ ਅਸੀਂ ਪਾਣੀ ਦੇ ਵਿੱਚ ਇਸ ਤਰ੍ਹਾਂ ਕਰਨਾ ਤੇ ਉਹਦੇ ਲਈ ਬਹੁਤ ਸਪੈਸ਼ਲ ਡਿਊਟੀ ਲੋਕ ਚਾਹੀਦੇ ਹੁੰਦੇ ਨੇ, ਤੇ ਉਹਨਾਂ ਕੋਲ ਮੈਨੀਟੋਬਾ ਆਰ ਸੀ ਐਮ ਪੀ ਕੋਲ ਇੱਕ ਅਜਿਹੀ ਟੀਮ ਹੈ ਟ੍ਰੇਨਡ ਮੈਂਬਰ ਦੀ, ਤੇ ਉਹਨਾਂ ਨੂੰ ਪਤਾ ਸੀ, ਪਰ ਉਹ ਰਾਤ ਦੇ ਹਨੇਰੇ ਦੇ ਵਿੱਚ ਜਿਹੜੇ ਅਫਸਰ ਮੌਕੇ ਤੇ ਉਸ ਚੀਜ਼ ਨੂੰ ਉੱਥੇ ਅਟੈਂਡ ਕਰਨ ਪਹੁੰਚੇ, ਉਹਨਾਂ ਕੋਲੇ ਐਕਸਪਰਟੀਜ਼, ਉਹ ਮਾਹਰ ਨਹੀਂ ਸੀ ਇਸ ਗੱਲ ਦੇ ਕਿ ਪਾਣੀ ਦੇ ਵਿੱਚ ਵੜ ਕੇ ਜਾਂ ਡੁੱਬੀ ਮਾਰ ਕੇ ਜਾਂ ਕੁਛ ਕਰਕੇ ਉਹ ਸਰਚ ਕਰ ਸਕਦੇ।
ਪਰ ਇਹ ਅਨਫੋਰਚੂਨੇਟ ਘਟਨਾ ਹੈ ਵਾਪਰੀ ਹੈ। ਤੇ ਉਹ ਗੁਰਸਿੱਖ ਨੌਜਵਾਨ sikh ਸਟੂਡੈਂਟ ਐਸੋਸੀਏਸ਼ਨ ਜਿਹੜੀ ਹੈ ਜੀ ਮੈਨੀਟੋਬਾ ਦੇ ਵਿੱਚ, ਉਹਦਾ ਆਗੂ ਸੀ। ਯੂਨੀਵਰਸਿਟੀ ਦੇ ਵਿੱਚ ਚੌਥੇ ਸਾਲ ਦਾ ਸਟੂਡੈਂਟ ਸੀ। ਯੂਨੀਵਰਸਿਟੀ ਆਫ ਮੈਨੀਟੋਬਾ ਦੇ ਵਿੱਚ ਵੀ ਸਟੂਡੈਂਟ ਯੂਨੀਅਨ ਦੀ ਇਲੈਕਸ਼ਨ ਦੇ ਵਿੱਚ ਉਹ ਫਾਈਟ ਕਰ ਚੁੱਕਾ ਸੀ। ਸੋ ਉਸਦੇ ਪਰਿਵਾਰ ਦੀ ਇਹ ਨਾਰਾਜ਼ਗੀ ਹੈ ਕਿ ਸਾਡੇ ਲੜਕੇ ਨੂੰ ਬਚਾਉਣ ਲਈ ਢੁਕਵੀਆਂ ਕਾਰਵਾਈਆਂ ਨਹੀਂ ਕੀਤੀਆਂ ਗਈਆਂ। ਉਹਨਾਂ ਦੀ ਨਾਰਾਜ਼ਗੀ ਕੀ ਆਰਸੀਐਮਪੀ ਦੂਰ ਕਰ ਸਕੇਗੀ ਜਾਂ ਨਹੀਂ, ਇਹਦਾ ਨਹੀਂ ਪਤਾ ਜੀ।
ਜੀ, ਬਹੁਤ ਦੁਖਦਾਈ ਖਬਰ ਹੈ। ਜਿਹੜੇ ਮਾਪਿਆਂ ਨੇ ਪੁੱਤ ਗਵਾਇਆ ਜੀ, ਉਹਨਾਂ ਦਾ ਦੁੱਖ ਸਮਝਣ ਵਾਲਾ ਹੈ, ਪਰ ਮੈਨੂੰ ਲੱਗਦਾ ਕਿ ਬਾਕੀ ਸਟੂਡੈਂਟਸ ਲਈ ਵੀ ਕੋਈ ਨਾ ਕੋਈ ਅਵੇਅਰਨੈਸ ਇਸ ਤਰ੍ਹਾਂ ਦੀ ਚਲਾਈ ਜਾਣੀ ਚਾਹੀਦੀ ਹੈ।
ਬਿਲਕੁਲ।
ਬਹੁਤ ਸਾਰੇ ਹਾਦਸੇ ਵਾਪਰਦੇ ਨੇ, ਬਹੁਤ ਸਾਰੀਆਂ ਕੀਮਤੀ ਜਾਨਾਂ ਜਿਹੜੀਆਂ ਨੇ ਨੌਜਵਾਨ ਗਵਾਉਂਦੇ ਨੇ, ਤੇ ਮੈਨੂੰ ਲੱਗਦਾ ਕਿ ਇਹਦੇ ਉੱਤੇ ਰੋਕ ਲੱਗਣੀ ਚਾਹੀਦੀ ਕਿਸੇ ਨਾ ਕਿਸੇ ਤਰੀਕੇ ਨਾਲ। ਨੌਜਵਾਨਾਂ ਤੱਕ ਜਿਹੜੀ ਇਹਦੇ ਬਾਰੇ ਜ਼ਰੂਰ ਗੱਲ ਪਹੁੰਚਣੀ ਚਾਹੀਦੀ ਹੈ।